ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਬਾਰਾਂ ਤਰੀਕ ਯਾਨੀ ਕਿ ਬਾਰਾਂ ਨਵੰਬਰ ਤੋਂ ਰਾਤੀ ਤੋਂ ਹੀ ਜਿਹੜਾ punjab ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਇੱਕਦਮ ਹੀ ਜਿਹੜਾ ਫੌਗ ਫੈਲੀ ਹੈ, ਫੌਗ ਹੈ ਜਾਂ ਸਮੋਗ ਹੈ, ਖੈਰ ਇਹ ਤਾਂ ਇੱਕ ਆਮ ਬੜੇ ਲੋਕਾਂ ਨੂੰ ਹੁਣ ਜਿਹੜੀ ਪਰੇਸ਼ਾਨੀ ਆ ਰਹੀ ਹੈ, ਸਭ ਪਤਾ ਚੱਲ ਰਿਹਾ ਵੀ ਕੀ ਚੀਜ਼ ਹੈਗੀ ਹੈ, ਲੇਕਿਨ ਕਿਤੇ ਕਿਤੇ ਆ ਕੇ ਮੌਸ ਚੱਲਦੇ ਬਦਲਦੇ ਮੌਸਮ ਦੇ ਨਾਲ ਹੀ ਜਿਹੜਾ ਹੁਣ punjab ਦੇ ਅਲੱਗ-ਅਲੱਗ ਸ਼ਹਿਰਾਂ ਵਿੱਚ ਧੁੰਦ ਦਾ ਜਿਹੜਾ ਗੁਬਾਰ ਹੈ ਅਸਮਾਨ ਤੇ ਚੜ੍ਹ ਗਿਆ, ਜਿਸ ਨਾਲ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਗੱਲ ਕਰਦੇ ਲੁਧਿਆਣਾ ਦੀ, ਤਾਂ ਲੁਧਿਆਣਾ ਇਸ ਟਾਈਮ ਦਾ ਸਮਾਂ ਹੈ ਸਾਢੇ ਬਾਰਾਂ ਤੋਂ ਉੱਪਰ ਟਾਈਮ ਹੋ ਚੁੱਕਾ, ਲੇਕਿਨ ਹਜੇ ਵੀ ਜਿਹੜਾ ਸੂਰਜ ਹੈ ਦੇਵਤਾ ਉਹ ਨਜ਼ਰ ਨਹੀਂ ਆ ਰਿਹਾ, ਲੇਕਿਨ ਸਾਰੇ ਪਾਸੇ ਚਾਰੋਂ ਤਰਫ ਜਿਹੜਾ ਉਹ ਧੁੰਦ ਹੀ ਧੁੰਦ ਨਜ਼ਰ ਆ ਰਹੀ ਹੈ। ਸਮੋਗ ਹੈ ਜਾਂ ਪੋਲੂਸ਼ਨ ਦੇ ਕਰਕੇ ਜਿਹੜੀ ਆ ਦੱਸਿਆ ਵੀ ਜਾ ਰਿਹਾ ਵੀ ਕਿ ਪਰਾਲੀ ਨੂੰ ਜਲਾਉਣ ਨਾਲ ਕੱਲ੍ਹ ਤਕਰੀਬਨ ਦੇਰ ਰਾਤ ਤੋਂ ਹੀ ਜਿਹੜਾ ਇਹ ਜਿਹੜਾ ਅਸਮਾਨ ਦੇ ਵਿੱਚ ਇਸ ਤਰ੍ਹਾਂ ਜਿਹੜੀ ਆ ਧੁੰਦ ਜਾਂ ਸਮੋਗ ਛਾ ਗਈ ਆ, ਜਿਸ ਨਾਲ ਆਮ ਜਿਹੜੇ ਲੋਕਾਂ ਨੂੰ ਸਾਹ ਲੈਣ ਤੇ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਤੇ ਇਸ ਦੇ ਨਾਲ ਹੀ ਜਿਹੜਾ ਮੌਸਮ ਜਿਹੜੀ ਕਰਵਟ ਬਦਲੀ ਆ, ਹਲਕੀ ਜਿਹੜੀ ਠੰਡ ਨੇ ਵੀ ਇਸ ਮੌਸਮ ਦੇ ਵਿੱਚ ਜਿਹੜਾ ਇਹ ਸਮੋਗ ਨੂੰ ਥੋੜ੍ਹੀ ਆਮ ਜਿਹੜੇ ਲੋਕਾਂ ਦੇ ਦੇਖਣ ਵਿੱਚ ਥੋੜ੍ਹੀ ਹਲਚਲ ਪੈਦਾ ਕੀਤੀ ਆ। ਤਾਂ ਇਸ ਦੇ ਨਾਲ ਹੀ ਅਗਰ ਗੱਲ ਕੀਤੀ ਜਾਵੇ ਲੁਧਿਆਣਾ ਦੇ ਏਅਰ ਇੰਡੈਕਸ ਕੁਆਲਿਟੀ ਦਾ, ਅੱਜ ਲੁਧਿਆਣਾ ਦੀ ਜਿਹੜੀ ਏਅਰ ਇੰਡੈਕਸ ਕੁਆਲਿਟੀ ਹੈ ਉਹ ਦੋ ਸੌ ਚਾਰ ਹੋ ਚੁੱਕੀ ਹੈ, ਜਿਸ ਨਾਲ ਆਮ ਇਸ ਦਾ ਜਿਹੜਾ ਅਸਰ ਹੈ ਉਹ ਆਮ ਇਨਸਾਨੀ ਯਾਨੀ ਕਿ ਸਿਹਤ ਦੇ ਉੱਪਰ ਸਿੱਧੇ ਤੌਰ ਤੇ ਇਸ ਦਾ ਅਸਰ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਤਾਂ ਗੱਲ ਕਰਦੇ ਹਾਂ ਅਗਰ ਲੁਧਿਆਣਾ ਦੀ, ਤਾਂ ਕਾਫੀ ਸਮੇਂ ਤੋਂ ਜਿਹੜਾ ਇਹ ਜਿਹੜਾ ਫੋਗ ਹੈ, ਧੁੰਦ ਕਹਿ ਲਓ ਜਾਂ ਸਮੋਕ ਕਹਿ ਲਓ, ਇਸ ਦਾ ਆਉਣ ਜਾਣ ਵਾਲੇ ਖਾਸ ਕਰਕੇ ਅਗਰ ਦੇਰ ਰਾਤ ਦੀ ਗੱਲ ਕੀਤੀ ਗਈ ਸੀ ਤਾਂ ਤਾਂ ਦੇਰ ਰਾਤੀ ਜਿਹੜੇ ਦੂਰ ਦੁਰਾਡੇ ਜਾਣ ਵਾਲੇ ਜਿਹੜੇ ਵਾਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ। ਇਸ ਦੇ ਨਾਲ ਹੀ ਅਗਰ ਗੱਲ ਕਰਦੇ ਹਾਂ ਟ੍ਰੇਨਾਂ ਦੀ, ਇਸ ਦੇ ਨਾਲ ਹੀ ਜਿਹੜੀ ਟ੍ਰੇਨਾਂ ਦੀ ਰਫ਼ਤਾਰ ਵੀ ਉਹ ਕਾਫੀ ਹੁਣ ਧੀਮੀ ਜਿਹੀ ਹੋ ਗਈ ਹੈ, ਤਾਂ ਗੱਡੀਆਂ ਜਿਹੜੀਆਂ ਆ ਜਾ ਰਹੀਆਂ ਉਹ ਵੀ ਬਿਲਕੁਲ ਸਲੋ ਆ ਰਹੀਆਂ, ਕਿਉਂਕਿ ਇਸ ਜਿਹੜੀ ਸਾਰੇ ਧੁੰਦ ਨੇ ਯਾਨੀ ਕਿ ਸਮੋਗ ਨੇ ਸਾਰੇ ਸ਼ਹਿਰ ਨੂੰ ਆਪਣੀ ਲਪੇਟ 'ਚ ਲੈ ਲਿਆ ਹੈਗਾ। ਤਾਂ ਕਿਤੇ ਕਿਤੇ ਆ ਕੇ ਆਮ ਜਿਹੜੇ ਲੋਕ ਹੈ ਉਹਨਾਂ ਨੂੰ ਦੂਰ ਦਰਾਜ ਜਿਹੜੇ ਲੁਧਿਆਣਾ ਸ਼ਹਿਰ ਤੋਂ ਬਾਹਰ ਜਾ ਰਹੇ ਤਾਂ ਉਹਨਾਂ ਨੂੰ ਕਾਫੀ ਇਸਦਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਤਾਂ ਉਹ ਅੱਜ ਤੇਰਾਂ ਨਵੰਬਰ ਹੈ, ਤਾਂ ਤੇਰਾਂ ਨਵੰਬਰ ਨੂੰ ਲੁਧਿਆਣਾ ਦਾ ਏਅਰ ਇੰਡੈਕਸ ਕੁਆਲਿਟੀ ਹੈ ਉਹ ਦੋ ਸੌ ਚਾਰ ਹੋ ਚੁੱਕਾ, ਜਿਹੜਾ ਸਿੱਧੇ ਤੌਰ ਤੇ ਇਨਸਾਨੀ ਜਿਹੜੀ ਸਿਹਤ ਲਈ ਕਾਫੀ ਨੁਕਸਾਨਦੇਹ ਹੈਗਾ। ਤਾਂ ਇਸ ਦਾ ਅਸਰ ਆਮ ਬੜਾ ਅੱਜ ਕੱਲ ਯਾਨੀ ਕੱਲ ਦੇਰ ਰਾਤ ਤੋਂ ਹੀ ਦੇਖਣ ਨੂੰ ਮਿਲਿਆ ਤੇ ਅੱਜ ਹੁਣ ਸਾਢੇ ਬਾਰਾਂ ਜਿਹੜਾ ਉੱਪਰ ਟਾਈਮ ਹੋ ਚੁੱਕਾ ਹੈ, ਉਸ ਦਾ ਜਿਹੜਾ ਅਸਰ ਵੀ ਹਜੇ ਜਿਹੜਾ ਕੋਰੇ ਦੀ ਪੂਰੀ ਸ਼ਹਿਰ ਨੂੰ ਕੋਰੇ ਨੇ ਆਪਣੀ ਲਪੇਟ 'ਚ ਲਿੱਤਾ ਹੋਇਆ, ਤਾਂ ਕਿਤੇ ਤੇ ਆ ਕੇ ਆਮ ਜਿਹੜੇ ਲੋਕਾਂ ਨੂੰ ਇਸ ਦਾ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਸ਼ਹਿਰ ਵਾਸੀ ਖੜੇ, ਗੱਲਬਾਤ ਕਰਾਂਗਾ। ਕਿਸ ਤਰ੍ਹਾਂ ਮਾਸਕ ਪਾਇਆ ਹੋਇਆ?
फॉग के कारण, स्मॉग ने सारा सांस लेना मुश्किल करा पड़ा पोल्यूशन के।
ਪੋਲੂਸ਼ਨ ਹੋ ਰਿਹਾ ਇਹ ਕੱਲ ਤੋਂ ਹੀ ਹੋਇਆ ਪ੍ਰੋਬਲਮ ਹੈ?
कल कल परसों तो दो दिन हो गए।
ਸਾਹ ਲੈਣ ਦਿੱਕਤ ਹੋ ਰਹੀ ਹੈ?
हाँ।
ਇਹ ਜ਼ਰੂਰੀ ਹੈ ਹੁਣ ਸਭ।
बहुत ज़रूरी, बहुत ज़रूरी है।
ਮਾਸਕ ਪਾਇਆ ਹੈ, ਕੀ ਗੱਲ ਪ੍ਰੋਬਲਮ ਹੈ?
ਹਾਂ, ਇਹਦੀ ਜੇ ਪਰਾਲੀ ਜਿਹੜੀ ਸਮੈਲ ਆ ਉਹਦੀ ਬਹੁਤ ਸਾਹ ਦੀ ਤਕਲੀਫ ਹੋ ਰਹੀ ਹੈ, ਪ੍ਰੋਬਲਮ ਹੈ, ਦਵਾਈ ਵੀ ਲੈ ਰਹੇ ਹਾਂ।
ਅੱਜ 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 ਤੋਂ ਹੀ ਤੁਹਾਨੂੰ ਪ੍ਰੋਬਲਮ ਆਈ? ਅੱਜ ਹੀ ਪਾਇਆ?
ਤਿੰਨ ਦਿਨ ਹੋ ਗਏ, ਤਿੰਨ ਦਿਨ ਹੋ ਗਏ।
ਤਿੰਨ ਦਿਨ ਹੋ ਗਏ ਆ। ਕੀ ਲੱਗ ਰਿਹਾ ਸਾਡੀ ਪਰਾਲੀ ਜਿਹੜੇ ਧੂੰਆਂ ਸਾਰਾ ਉਹੀ ਹੈ?
ਹਾਂਜੀ, ਉਹੀ ਹੈ ਜੀ, ਹੋਰ।
ਸਾਹ ਦੀ ਇੰਨੀ ਪ੍ਰੋਬਲਮ ਹੈ, ਬਹੁਤ ਬੁਰਾ ਹਾਲ ਹੈ। ਪ੍ਰਦੂਸ਼ਣ ਇੰਨਾ ਹੋਇਆ ਪਿਆ, ਇੰਨਾ ਮੈਂ ਕਹਿੰਦਾ ਜੀਣਾ ਹਰਾਮ ਹੋਇਆ ਪਿਆ।
ਇੱਕ ਵਜੇ ਮਗਰ ਹਜੇ ਵੀ
ਸਾਹ ਨਹੀਂ ਸਾਹ ਨਹੀਂ ਲੈਣ ਦਿੱਤਾ ਜਾਂਦਾ, ਸਾਹ ਨਹੀਂ ਆਉਂਦਾ ਬਿਲਕੁਲ।
ਦੁਪਹਿਰ ਦੁਪਹਿਰ ਹੋ ਗਈ ਹੈ, ਵੀ ਪੂਰੀ ਕੋਹਰਾ ਪਿਆ।
ਬਹੁਤ ਹਾਂ ਬੁਰਾ ਇਹ ਬੁਰਾ ਹਾਲ ਹੀ ਹੈ। ਤਿੰਨ ਚਾਰ ਦਿਨਾਂ ਤੋਂ ਇੰਨਾ ਬੁਰਾ ਹਾਲ ਹੋਇਆ ਪਿਆ, ਮਤਲਬ ਕਿ ਕਹਿਣ ਦਾ ਮਤਲਬ ਨੱਕ 'ਚ ਪਾਣੀ ਇੱਦਾਂ ਵਗਦਾ, ਬੁਰਾ ਹਾਲ ਹੋਇਆ ਦੋ ਦਿਨ 'ਚ।
ਹੂੰ ਮੁਸ਼ਕਲ ਸਹੀ ਸਿਹਤ ਲਈ ਨੁਕਸਾਨਦਾਇਕ ਹੋਇਆ।
ਬਹੁਤ ਸਾਹ ਲੈਣਾ ਸਾਹ ਲੈਣਾ ਬਹੁਤ ਔਖਾ ਹੈ, ਬਹੁਤ ਬੁਰਾ ਹਾਲ ਹੈ।
कैसा है, आपने मास्क पहना हुआ, कैसे?
मौसम करके, मौसम करके।
मौसम है क्या? क्या ये धुंध है या स्मोक है?
स्मोक है, स्मोक हो रहा है, सांस सांस लेने में दिक्कत हो रही है, हाँ, हो रही है, गला खराब हो रहा है।
स्मोक है, नुकसान हो रहा है शरीर में? क्या आपके ना खांसी आ रही है? और क्या प्रॉब्लम आ रही है? कब से? कल से? कल से परसों कल से प्रॉब्लम, आज ज़्यादा?
हो गया, हफ्ता हो गया, दस दिन। ज़्यादा है, दो तीन दिन से।
ਤਾਂ ਬਦਲਦੇ ਮੌਸਮ ਦੇ ਨਾਲ ਹੀ ਧੁੰਦ ਦੇ ਨਾਲ ਜਿਹੜਾ ਇਹ ਜਿਹੜੀ ਪੋਲੂਸ਼ਨ ਦੀ ਜਿਹੜੀ ਸਮੋਗ ਨੇ ਆਪ ਸ਼ਹਿਰ ਲੁਧਿਆਣਾ ਨੂੰ ਆਪਣੀ ਚਪੇਟ 'ਚ ਲੈ ਲਿਆ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।